ਪਹਿਲਾਂ ਹੀ ਠੋਕ ਕੇ ਆਇਆ ਕੋਈ। ਇਹ ਤਾਂ ਪਹਿਲਾਂ ਹੀ ਕਿਤੇ ਠੋਕ ਠੋਕ ਕੇ ਆਇਆ।
ਉਹ ਬਾਈ ਜੀ, ਹੱਥ ਥੱਲੇ ਰੱਖੋ, ਵਿੱਚ ਆਉਂਦਾ ਹੱਥ ਤੁਹਾਡਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਜੋ ਇੱਕ ਭਿਆਨਕ ਟੱਕਰ ਹੋਈ ਆ, ਗੱਡੀ ਦੀ ਬ੍ਰੇਕ ਫੇਲ ਹੋ ਗਈ ਦੱਸਿਆ ਜਾ ਰਿਹਾ, ਜਿਸ ਨੇ ਕਿ ਦੋ ਗੱਡੀਆਂ ਨੂੰ ਹਿੱਟ ਕੀਤਾ ਆ। ਦੋ ਤਿੰਨ ਗੱਡੀਆਂ 'ਚ ਹਿੱਟ ਕਰਕੇ ਜੋ ਆ ਇੱਕ ਜਲੇਬੀਆਂ ਦੀ ਰੇਹੜੀ ਤਾਜਪੁਰ ਰੋਡ ਤੇ ਲੱਗਦੀ ਆ, ਉਹ ਉੱਥੇ ਇਹ ਗੱਡੀ ਵਿੱਚ ਮਾਰੀ ਆ, ਜੋ ਕਿ ਉਹਦਾ ਸਾਰਾ ਨੁਕਸਾਨ ਜੋ ਦੇਖ ਸਕਦੇ ਹੋ ਤੁਸੀਂ ਤਸਵੀਰਾਂ 'ਚ।
ਉਹ ਆ ਰਹੇ ਸੀ ਅੱਗੇ ਗੱਡੀ ਮੇਰੇ ਇੱਕ ਬਲੈਰੋ ਸੀਗੀ, ਬਲੈਰੋ ਇੱਕ ਮੇਰੇ ਅੱਗੇ ਹੋਰ ਇੱਕ ਗੱਡੀ ਸੀਗੀ।
ਕਿੱਦਾਂ? ਹਾਂ, ਤੂੰ ਆਇਆ ਪਹਿਲੋਂ ਕਿੱਧਰੋਂ ਆ?
ਉਧਰੋਂ ਸਰ
ਉਧਰੋਂ ਦੀ ਆਇਆ। ਉਧਰਲੇ ਪਾਸੋਂ ਆ ਰਿਹਾ ਸੀਗਾ। ਹਾਂ,
ਮੈਂ ਇੱਧਰੋਂ ਬ੍ਰੇਕ ਮਾਰੀ, ਬ੍ਰੇਕ ਬਿਲਕੁਲ ਹੀ ਫੇਲ ਹੋ ਗਈ, ਅਚਾਨਕ ਹੀ ਬ੍ਰੇਕ ਫੇਲ ਹੋ ਗਈ ਸਰ। ਬਲੈਰੋ 'ਚ ਵੱਜੀ ਗੱਡੀ, ਫਿਰ ਮੈਂ ਕਿਹਾ ਮੋੜ ਲਵਾਂ, ਮੋੜ ਨਾਲ ਇੱਧਰ ਡਿਵਾਈਡਰ ਤੇ ਮਾਰਦਾ, ਡਿਵਾਈਡਰ ਤੇ ਰੁਕ ਜਾਏ ਗੱਡੀ ਸਾਰੀ, ਲੇਕਿਨ ਇੱਧਰ ਮੋੜਿਆ, ਬਿਲਕੁਲ ਇੱਧਰ ਹੀ ਮੁੜ ਗਈ। ਉਸ ਤੋਂ ਬਾਅਦ ਸਟੀਅਰਿੰਗ ਬਿਲਕੁਲ ਸਟੀਅਰਿੰਗ ਵੀ ਜਾਮ ਹੋ ਗਈ ਉਹਦੀ।
ਅੱਛਾ, ਚਲਾ ਰਹਾ ਗਾੜੀ ਤੂੰ?
ਫਿਰ ਸਿੱਧੀ ਆ ਕੇ।
ਕੀ ਨਾਮ ਕੀ ਹੈ ਤੇਰਾ?
ਅਮਿਤ ਕੁਮਾਰ ਹੈ ਸਰ।
ਕੀ ਹੋਇਆ ਇੱਥੇ ਦੱਸੋ।
ਸਰ, ਮੈਂ ਉਧਰੋਂ ਆ ਰਿਹਾ ਸੀਗਾ, ਗੱਡੀ ਦਾ ਮੇਰੇ ਹੋ ਗਿਆ ਬ੍ਰੇਕ ਫੇਲ। ਪਹਿਲਾਂ ਇੱਕ ਬਲੈਰੋ 'ਚ ਲੱਗੀ ਗੱਡੀ ਮੇਰੀ, ਉਸ ਤੋਂ ਬਾਅਦ ਮੈਂ ਕੰਟਰੋਲ ਕਰਦੇ ਕਰਦੇ ਇੱਥੇ ਬ੍ਰੇਕ ਬਿਲਕੁਲ ਬ੍ਰੇਕ ਵੀ ਲੱਗੀ ਨਹੀਂ ਮੇਰੀ, ਸਟੀਅਰਿੰਗ ਵੀ ਬਿਲਕੁਲ ਜਾਮ ਹੋ ਗਈ ਇਹਦੀ ਅਚਾਨਕ ਹੀ। ਫਿਰ ਮੇਰੀ ਗੱਡੀ ਆ ਕੇ ਰੇੜੀ 'ਚ ਵੱਜੀ ਹੈ ਸਰ।
ਇਹ ਗੱਡੀ ਕਿਹਦੀ ਆ?
ਗੱਡੀ ਆ ਇੰਪੀਰੀਅਲ ਬੋਰਡ ਦੀ ਹੈ ਸਰ।
ਤੇ ਮਤਲਬ ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਗਿਆਸਪੁਰੇ ਤੋਂ, ਮੈਂ ਇੱਧਰੋਂ ਆਪਣਾ ਸੈਂਟਰਲ ਜੇਲ੍ਹ ਤੋਂ ਗਿਆਸਪੁਰੇ ਜਾ ਰਿਹਾ ਸੀਗਾ।
ਪਹਿਲੇ ਵੀ ਕਿਤੇ ਮਾਰ ਕੇ ਆਏ ਹੋ? ਬ੍ਰੇਕ ਫੇਲ ਕਿੱਥੇ ਹੋਇਆ ਤੁਹਾਡਾ?
ਨਹੀਂ ਸਰ, ਕਦੇ ਨਹੀਂ ਹੋਇਆ, ਅੱਜ ਪਹਿਲੀ ਵਾਰੀ ਬ੍ਰੇਕ ਸਰ ਪਹਿਲੀ ਵਾਰੀ ਹੋਇਆ ਮੇਰੇ ਨਾਲ, ਪਹਿਲੀ ਵਾਰੀ। ਮਤਲਬ ਮੈਂ ਉਧਰੋਂ ਆ ਬੱਲੇ ਆਰਾਮ
ਨਹੀਂ, ਪਹਿਲਾਂ ਫਰੰਟ ਕਿਹਦੇ 'ਚ ਵੱਜਿਆ ਤੁਹਾਡਾ?
ਮੈਂ ਉੱਥੇ ਖੜਾ ਸੀਗਾ ਸਾਹਮਣੇ, ਕੈਮਰਾ ਚੈੱਕ ਕਰ ਲਾ।
ਫਰੰਟ ਮੇਰਾ ਸਰ।
ਮੈਂ ਪਰੇ ਨੂੰ ਹੋਇਆ ਭੱਜ ਕੇ, ਪਹਿਲਾਂ ਮੈਂ ਪਰੇ ਨੂੰ ਹੋਇਆ ਭੱਜ ਕੇ।
ਪਹਿਲਾਂ ਇਹਨਾਂ ਦੀ ਗੱਲ ਸੁਣੋ।
ਇੱਕ ਮੇਰਾ ਹੁਸਨ ਲਾਲ ਹੈ ਜੀ।
ਭਾਜੀ, ਕੀ ਨਾਮ ਕੀ ਤੁਹਾਡਾ ਜੀ? ਅੱਛਾ, ਕੀ ਗੱਲ ਕੀ ਹੋਈ ਆ ਭਾਜੀ?
ਮੈਂ ਇੱਧਰੋਂ ਪੱਠੇ ਚੁਕਾਏ ਆ ਗੱਡੀ 'ਚ, ਮੈਂ ਅੰਦਰ ਹੱਥ ਧੋਣ ਗਿਆ, ਮੈਂ ਉੱਥੇ ਖੜਾ ਆ, ਇੱਧਰੋਂ ਗੱਡੀ ਆਈ ਸਿੱਧੀ ਸਿੱਧੀ ਲਈ ਆ, ਰੁਕੀ ਨਹੀਂ, ਕੁਛ ਨਹੀਂ ਰੁਕੀ, ਸਿੱਧੀ ਲਿਆ ਕੇ ਉੱਪਰ ਹੀ ਚੜ੍ਹਾਤੀ। ਉਹ ਬੰਦੇ ਵਿਚਾਰੇ ਬੈਠੇ ਦੋਨੇ ਜਣੇ,
ਤੁਹਾਡੀ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ?
ਤੁਸੀਂ ਦੱਸੋ
ਮੇਰੇ ਸਾਹਮਣੇ ਹੋਇਆ ਸਾਰਾ ਕੁਛ ਜੀ।
ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਆ?
ਹਾਂਜੀ, ਨਹੀਂ ਨਹੀਂ, ਪੁਲਿਸ ਨੂੰ ਨਹੀਂ, ਨਹੀਂ, ਪੁਲਿਸ ਨੂੰ ਨਹੀਂ ਕੀਤਾ, ਕਰਤਾ ਇੱਧਰ ਕਰ।
ਕੀਤਾ ਫੋਨ ਹੀ? ਤੇ ਸਰ ਤੁਸੀਂ ਦੱਸੋ, ਸਿਲੰਡਰ ਬਲਾਸਟ ਹੁੰਦਾ ਜਾਂ ਕਿੰਨਾ ਤਗੜਾ ਜਾਨ ਮਾਲ ਦਾ ਹਾਦਸਾ ਹੋਣਾ ਸੀ, ਤੁਸੀਂ ਦੱਸੋ।
ਨਾਮ ਕੀ ਹੈ ਵੀਰੇ ਤੇਰਾ?
ਮੇਰਾ ਨਾਮ ਪ੍ਰਿੰਸ ਹੈ,
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਇੱਧਰੋਂ ਹੀ ਜਾ ਰਿਹਾ ਸੀ। ਮੈਂ ਕੋਟਕ ਮਹਿੰਦਰਾ ਦਾ ਸਟੇਟ ਮੈਨੇਜਰ ਹਾਂ ਲੋਨ ਡਿਪਾਰਟਮੈਂਟ ਦਾ।
ਮੀਡੀਆ ਵਾਲੇ ਵੀ ਆਏ ਹੋਏ ਆ।
ਮੈਂ ਦੇਖਿਆ ਇੰਨਾ ਤਗੜਾ, ਮਤਲਬ ਜੇ ਤੁਸੀਂ ਦੱਸੋ ਸਿਲੰਡਰ ਬਲਾਸਟ ਹੁੰਦਾ ਕਿੰਨੇ ਬੰਦੇ ਦਾ ਜਾਨ ਜਾਣਾ ਸੀ, ਕਿੰਨਾ ਨੁਕਸਾਨ ਹੋਣਾ ਸੀ, ਇਹਨਾਂ ਦਾ ਤਾਂ ਜਾਣਾ ਹੀ ਜਾਣਾ ਸੀ।
ਹੁਣ ਤੁਸੀਂ ਦੱਸੋ, ਮਤਲਬ ਇਹਨਾਂ ਦੇ ਮਤਲਬ ਕੀ ਕਰੇ, ਤੁਸੀਂ ਸਲਾਹ ਦਿਓ।
ਮਤਲਬ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਣ ਦੀ ਸਰ, ਜਾ ਕੇ ਦੇਖੋ ਬੰਦੇ ਨੂੰ ਕਿੰਨਾ ਚੋਟ ਲੱਗਿਆ। ਬੰਦੇ ਨੂੰ ਬੁਲਾਓ, ਉਹਦੇ ਉਹ ਰਿਹਾ ਸਾਹਮਣੇ ਹੀ ਹੈ। ਜੇ ਤੇ ਗਰਮ ਗਰਮ ਤੇਲ ਪਿਆ, ਉਹਦਾ ਚਮੜੀ ਦਾ ਸਰ ਕੀ ਹਾਲ ਹੋਇਆ ਹੋਣਾ। ਸਾਨੂੰ ਥੋੜ੍ਹਾ ਜਿਹਾ ਮਤਲਬ ਧੁੱਪ ਚੋਂ ਨਿਕਲਦੇ ਆ ਤਾਂ ਇਹ ਹਾਲ ਹੁੰਦਾ। ਜੇ ਤੇ ਤੇਲ ਡਿੱਗਿਆ ਗਰਮ ਗਰਮ 60 ਡਿਗਰੀ ਪਲੱਸ।
क्या आपका?
मेरा नाम विवेक सर।
अच्छा, जो रेडी लगा रहे हो, किस चीज़ की लगा रहे हो?
मैं जलेबी बनाता जी।
अच्छा, हुआ क्या है भैया?
सर, मैं साइड में रेडी खड़ा था, गड्डी आके टक्कर मार दी और जी साढ़े सामने सारा क्या है, कोई हाल है।
अच्छा।
हाँ जी।
मतलब कारण क्या था जो गाड़ी सीधा आई?
मैं तो देखे नहीं, मैं तो अपने काम कर रहा था जी, जलेबी बना रहा था, गर्म तेल सीगा।
अच्छा।
हाँ जी, अपना काम करी जा रहा था जी।
ड्राइवर बोलो बोल रहे जा रहा कि ब्रेक फेल होने के कारण हो चुका है ऐसे।
ये तो पता नहीं ड्राइवर।
ਕਿੰਨਾ ਕੁ ਬਾਈ ਜੀ ਨੁਕਸਾਨ ਹੋਇਆ ਤੁਹਾਡਾ?
सर, सामने देख लो, सारा पीपा तेल का जी, 22-23 का पीपा पाता है।
आपके कोई चोट भी लगी है?
हाँ जी, सिर में लगी है, यहाँ देखो सारे सामने सब चोट लगी जी।
अच्छा, तो क्या मांग कर रहे हो?
ये गर्म तेल जल गया। हाँ जी।
क्या मांग कर रहे हो?
सारा नुकसान दे दो जी सर, और क्या हुआ। देखो सर, सिलेंडर फट जाता फिर क्या होता है, आप ही देख लो जी।
जी बिल्कुल।
कितना नुकसान होता है।
पुलिस प्रशासन को किया फोन अभी?
सर, नंबर चेक नहीं रहे हैं।
अच्छा।
हाँ जी, हम फोन किया है।
कब किया आपने?
अभी कॉल कीजिए, अभी अभी एकदम।
अच्छा, फोन नहीं उठा रहे।
कौन से नंबर पे किया था?
112 पे, 100 पे, दोनों पे किया जी।
ठीक है।
ਵੀਰੇ, ਮੇਰਾ ਨਾਮ ਕਾਰਤਿਕ ਹੈ। ਮੈਂ ਰੋਡ ਤੇ ਜਿਹਦੀ ਜਗ੍ਹਾ ਤੇ ਹੋਈ, ਮੇਰੇ ਮਾਲਕ ਹਾਂ। ਡਰਾਈਵਰ ਸਾਹਿਬ ਨੇ ਨਸ਼ਾ ਕੀਤਾ ਲੜਦਾ ਪੂਰਾ।
ਦੇਖ ਲਓ ਸਰ, ਚੈੱਕ
ਲੱਭ ਕੇ ਉਹਦੀ ਪੁਲਿਸ ਦੀ ਪੂਰੀ ਕਾਰਵਾਈ ਨੂੰ ਪੁਲਿਸ ਨੂੰ ਫੋਨ ਕਰਤਾ, 7 ਨੰਬਰ ਥਾਣੇ SHO ਸਾਹਿਬ ਨੂੰ ਕੰਪਲੇਂਟ ਦੇਤੀ ਹੈ, ਆ ਰਹੇ ਨੇ।
ਉਹ ਕੰਮ ਪੁਲਿਸ
ਇਹਦੇ ਜਿੰਨੀ ਵੀ ਕਿਹੜੀ ਕਾਰਵਾਈ ਬਣਦੀ ਹੈ ਔਰ ਜਿਹੜੇ ਮਾਲੀ ਬੰਦਾ ਨੁਕਸਾਨ ਹੈ ਭਰ ਕੇ ਭਰਵਾਈ ਕਰਕੇ ਇਹਨੂੰ ਭੇਜਦੇ ਆ ਜੀ।
ਕੀ ਨਾਮ ਕੀ ਹੈ ਤੇਰਾ?
ਅਮਿਤ ਕੁਮਾਰ ਹੈ ਸਰ।
ਕੀ ਹੋਇਆ ਇੱਥੇ ਦੱਸੋ।
ਸਰ, ਮੈਂ ਉਧਰੋਂ ਆ ਰਿਹਾ ਸੀਗਾ, ਗੱਡੀ ਦਾ ਮੇਰੇ ਹੋ ਗਿਆ ਬ੍ਰੇਕ ਫੇਲ। ਪਹਿਲਾਂ ਇੱਕ ਬਲੈਰੋ 'ਚ ਲੱਗੀ ਗੱਡੀ ਮੇਰੀ, ਉਸ ਤੋਂ ਬਾਅਦ ਮੈਂ ਕੰਟਰੋਲ ਕਰਦੇ ਕਰਦੇ ਇੱਥੇ ਬ੍ਰੇਕ ਬਿਲਕੁਲ ਬ੍ਰੇਕ ਵੀ ਲੱਗੀ ਨਹੀਂ ਮੇਰੀ, ਸਟੀਅਰਿੰਗ ਵੀ ਬਿਲਕੁਲ ਜਾਮ ਹੋ ਗਈ ਇਹਦੀ ਅਚਾਨਕ ਹੀ। ਫਿਰ ਮੇਰੀ ਗੱਡੀ ਆ ਕੇ ਰੇੜੀ 'ਚ ਵੱਜੀ ਹੈ ਸਰ।
ਇਹ ਗੱਡੀ ਕਿਹਦੀ ਆ?
ਗੱਡੀ ਆ ਇੰਪੀਰੀਅਲ ਬੋਰਡ ਦੀ ਹੈ ਸਰ।
ਤੇ ਮਤਲਬ ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਗਿਆਸਪੁਰੇ ਤੋਂ, ਮੈਂ ਇੱਧਰੋਂ ਆਪਣਾ ਸੈਂਟਰਲ ਜੇਲ੍ਹ ਤੋਂ ਗਿਆਸਪੁਰੇ ਜਾ ਰਿਹਾ ਸੀਗਾ।
ਪਹਿਲੇ ਵੀ ਕਿਤੇ ਮਾਰ ਕੇ ਆਏ ਹੋ?
ਨਹੀਂ ਸਰ, ਕਦੇ ਨਹੀਂ ਹੋਇਆ, ਅੱਜ ਪਹਿਲੀ ਵਾਰੀ ਬ੍ਰੇਕ ਸਰ ਪਹਿਲੀ ਵਾਰੀ ਹੋਇਆ ਮੇਰੇ ਨਾਲ, ਪਹਿਲੀ ਵਾਰੀ। ਮਤਲਬ ਮੈਂ ਉਧਰੋਂ ਆ ਬੱਲੇ ਆਰਾਮ
ਪਹਿਲਾਂ ਫਰੰਟ ਕਿਹਦੇ 'ਚ ਵੱਜਿਆ ਤੁਹਾਡਾ?
ਮੈਂ ਉੱਥੇ ਖੜਾ ਸੀਗਾ ਸਾਹਮਣੇ ਕੈਮਰਾ।
ਫਰੰਟ ਮੇਰਾ ਸਰ।
ਮੈਂ ਪਰੇ ਨੂੰ ਹੋਇਆ ਭੱਜ ਕੇ।
ਇਹਨਾਂ ਦੀ ਗੱਲ ਸੁਣੋ।
ਪਹਿਲਾਂ ਮੈਂ ਪਰੇ ਨੂੰ ਹੋਇਆ ਭੱਜ ਕੇ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਹੁਸਨ ਲਾਲ ਹੈ ਜੀ।
ਅੱਛਾ, ਕੀ ਗੱਲ ਕੀ ਹੋਈ ਹੈ ਭਾਈ?
ਮੈਂ ਇੱਧਰੋਂ ਪੱਠੇ ਚੁਕਾਏ ਗੱਡੀ 'ਚ, ਮੈਂ ਅੰਦਰ ਹੱਥ ਧੋਣ ਗਿਆ, ਮੈਂ ਉੱਥੇ ਖੜਾ ਆ, ਇੱਧਰੋਂ ਗੱਡੀ ਆਈ, ਸਿੱਧੀ ਸਿੱਧੀ ਲਈ ਆ, ਰੁਕੀ ਨਹੀਂ, ਕੁਛ ਨਹੀਂ ਰੁਕੀ, ਸਿੱਧੀ ਲਿਆ ਕੇ ਉੱਪਰ ਚੜਾਤੀ। ਉਹ ਬੰਦੇ ਵਿਚਾਰੇ ਬੈਠੇ ਦੋਨੇ ਜਣੇ।
ਸਾਹਮਣੇ ਹੋਇਆ ਸਾਰਾ?
ਮੇਰੇ ਸਾਹਮਣੇ ਹੋਇਆ ਸਾਰਾ ਕੁਝ ਜੀ।
ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ?
ਹਾਂਜੀ, ਨਹੀਂ ਨਹੀਂ, ਪੁਲਿਸ ਨੂੰ ਨਹੀਂ, ਨਹੀਂ, ਪੁਲਿਸ ਨੂੰ ਨਹੀਂ ਕੀਤਾ।
ਤੇ ਸਰ ਤੁਸੀਂ ਦੱਸੋ, ਸਿਲੰਡਰ ਬਲਾਸਟ ਹੁੰਦਾ ਜਾਂ ਕਿੰਨਾ ਤਗੜਾ ਜਾਨ ਮਾਲ ਦਾ ਹਾਦਸਾ ਹੋਣਾ ਸੀ, ਤੁਸੀਂ ਦੱਸੋ। ਮੇਰਾ ਨਾਮ ਪ੍ਰਿੰਸ ਹੈ, ਮੈਂ ਇੱਧਰੋਂ ਹੀ ਜਾ ਰਿਹਾ ਸੀ। ਮੈਂ ਕੋਟਕ ਮਹਿੰਦਰਾ ਦਾ ਸਟੇਟ ਮੈਨੇਜਰ ਹਾਂ ਲੋਨ ਡਿਪਾਰਟਮੈਂਟ ਦਾ। ਮੈਂ ਦੇਖਿਆ ਇੰਨਾ ਤਗੜਾ, ਮਤਲਬ ਜੇ ਤੁਸੀਂ ਦੱਸੋ ਸਿਲੰਡਰ ਬਲਾਸਟ ਹੁੰਦਾ ਕਿੰਨੇ ਬੰਦੇ ਦਾ ਜਾਨ ਜਾਣਾ ਸੀ, ਕਿੰਨਾ ਨੁਕਸਾਨ ਹੋਣਾ ਸੀ। ਇਹਨਾਂ ਦਾ ਤਾਂ ਜਾਣਾ ਹੀ ਜਾਣਾ ਸੀ।
ਹੁਣ ਤੁਸੀਂ ਦੱਸੋ, ਮਤਲਬ ਇਹਨਾਂ ਦੇ ਮਤਲਬ ਕੀ ਕਰੇ, ਤੁਸੀਂ ਸਲਾਹ ਦਿਓ।
ਮਤਲਬ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਣ ਦੀ ਸਰ, ਜਾ ਕੇ ਦੇਖੋ ਬੰਦੇ ਨੂੰ ਕਿੰਨਾ ਚੋਟ ਲੱਗਿਆ। ਬੰਦੇ ਨੂੰ ਬੁਲਾਓ, ਉਹ ਰਿਹਾ ਸਾਹਮਣੇ ਹੀ ਹੈ। ਜੇ ਤੇ ਗਰਮ ਗਰਮ ਤੇਲ ਪਿਆ, ਉਹਦਾ ਚਮੜੀ ਦਾ ਸਰ ਕੀ ਹਾਲ ਹੋਇਆ ਹੋਣਾ। ਸਾਨੂੰ ਥੋੜ੍ਹਾ ਜਿਹਾ ਮਤਲਬ ਧੁੱਪ ਚੋਂ ਨਿਕਲਦੇ ਆ ਤਾਂ ਇਹ ਹਾਲ ਹੁੰਦਾ। ਜੇ ਤੇ ਤੇਲ ਡਿੱਗਿਆ ਗਰਮ ਗਰਮ 60 ਡਿਗਰੀ ਪਲੱਸ।
क्या आपका?
मेरा नाम विवेक सर।
अच्छा, जो अच्छा।
हाँ जी।
ਉਹਦੀ ਗਰੋਵਰ ਦੀ ਲੈ ਲੈਣੀ ਸੀ ਬਾਈਟ ਇੱਕ। ਲੈ ਲਈ ਗਰੋਵਰ ਦੀ?
ਕਰ ਲਈ, ਸਭ ਕਰ ਲਈਆਂ।
ये क्या लोड करते हैं इसमें? करते हो मालिक आ रहा तेरा, क्या नाम है आपका?
ये गलत बोलती है सर, ये पहले ठोकर आए हैं। अगर ब्रेक
ਦੋ ਗੱਡੀਆਂ ਨੇ ਪਹਿਲਾਂ ਠੋਕੀਆਂ ਜੀ, ਇੱਕ ਨੇ ਇੱਥੇ ਟਰਾਲੀ ਵਾਲਾ, ਇੱਕ ਉਹ।
ये क्या लोड करते हैं इसमें? करते हो मालिक आ रहा तेरा, क्या नाम है आपका?
ये गलत बोलती है सर, ये पहले ठोकर आए हैं। अगर ब्रेक
ਦੋ ਗੱਡੀਆਂ ਨੇ ਪਹਿਲਾਂ ਠੋਕੀਆਂ ਜੀ, ਇੱਕ ਨੇ ਇੱਥੇ ਟਰਾਲੀ ਵਾਲਾ, ਇੱਕ ਉਹ।
ਹਾਂਜੀ।
ਹਾਂਜੀ ਪ੍ਰੇਮ ਜੀ, ਇੱਥੇ ਮੌਕੇ ਤੇ ਤੁਸੀਂ ਪਹੁੰਚੇ ਹੋ, ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਹੋਇਆ?
ਆ ਪਤਾ ਲੱਗਿਆ ਵੀ ਜਿਹੜੀ ਮਹਿੰਦਰਾ ਪਿਕਅਪ ਹੈ ਨਾ, ਆਪਣੇ ਜੇਲ੍ਹ ਵਾਲੇ ਰੋਡ ਤੋਂ ਆ ਰਹੀ ਸੀਗੀ ਤੇ ਡਰਾਈਵਰ ਨੇ ਦੱਸਿਆ ਵੀ ਕਹਿੰਦਾ ਵੀ ਇਹਦੀ ਬ੍ਰੇਕ ਫੇਲ ਹੋ ਗਈ ਆ। ਬ੍ਰੇਕ ਫੇਲ ਹੋਣ ਕਰਕੇ ਇਹਦੇ ਵਿੱਚ ਟਕਰਾਈ ਆ। ਬਾਕੀ ਪਤਾ ਨਹੀਂ ਹੈਗਾ ਵੀ ਬ੍ਰੇਕ ਫੇਲ ਹੋਈ ਹੈ ਜਾਂ ਨਹੀਂ ਹੋਈ। ਜਲੇਬੀਆਂ ਵਾਲੀ ਰੇਹੜੀ 'ਚ ਵੱਜੀ ਹੈ ਜੀ।
ਅੱਛਾ।
ਹਾਂਜੀ, ਹੁਣ ਦੇਖਦੇ ਆ।
ਨੁਕਸਾਨ ਦੱਸ ਰਹੇ ਜੀ ਜਲੇਬੀਆਂ?
ਉਹ ਦੱਸਣ ਡਿਆ ਵੀ ਨੁਕਸਾਨ ਤਾਂ ਕਾਫੀ ਹੋ ਗਿਆ, ਪਰ ਦੱਸਣ ਦਾ ਦਾ ਸਾਰਾ ਤੇਲ ਤੂਲ ਰੁੜ ਗਿਆ ਹੈਗਾ ਤੇ ਰੇਹੜੀ ਭੱਜ ਗਈ ਹੈਗੀ ਆ। ਜਾਨੀ ਨੁਕਸਾਨ ਕੋਈ ਹੋਇਆ ਨਹੀਂ ਹੈਗਾ, ਬਚਾਅ।
ਕੋਈ ਸੱਟਾਂ ਫੇਟਾਂ ਵੀ ਵੱਜੀਆਂ ਉਹਦੇ?
ਸੱਟਾਂ ਲੱਗੀਆਂ ਹੈਗੀਆਂ ਜੀ।
ਅੱਛਾ ਜੀ।
ਸੱਟਾਂ ਲੱਗੀਆਂ, ਨਾਲ ਗਾਹਕ ਸੀ, ਉੱਤੇ ਵੀ ਤੇਲ ਪੈ ਗਿਆ ਹੈਗਾ, ਉਹ ਵੀ ਸੜ ਗਿਆ।
ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਹੈ, ਕੋਈ ਨਸ਼ਾ ਕੀਤਾ ਹੋਇਆ ਹੈ।
ਨਸ਼ੇ ਵਾਲੀ ਗੱਲ ਹੈ, ਜੇ ਕੋਈ ਡਰਾਈਵਰ ਨੇ ਜੇ ਆਪਾਂ ਫੜ ਲਿਆ ਹੈਗਾ, ਉਹਦਾ ਮੈਡੀਕਲ ਕਰਾਵਾਂਗੇ, ਮੈਡੀਕਲ ਕਰਾਉਣ ਤੇ ਪਤਾ ਲੱਗੂਗਾ ਜੀ।
ਜੀ। ਹੁਣ ਗੱਡੀ ਥਾਣੇ ਲੈ ਕੇ ਚਲੇ?
ਗੱਡੀ ਚੱਲਣ ਦੇ ਯੋਗ ਨਹੀਂ ਹੈਗੀ, ਉਹਦਾ ਤੇਲ ਲੀਕ ਹੈਗਾ ਤੇ ਉਦੋਂ ਬਾਅਦ ਟੋਚਨ ਕਰਕੇ ਥਾਣੇ ਲੈ ਕੇ ਜਾਵਾਂਗੇ।
ਠੀਕ ਹੈ।